ਅ, ਹਾਂਜੀ ਵਾਹਿਗੁਰੂ ਜੀ, ਦਿਓ ਜਾਣਕਾਰੀ। ਖਾਲਸਾ ਸੇਵਾ ਸੁਸਾਇਟੀ ਵੱਲੋਂ ਬਹੁਤ ਉਪਰਾਲੇ ਕੀਤੇ ਜਾਂਦੇ ਆ, ਉਸੇ ਕੜੀ ਦੇ ਤਹਿਤ ਜਿਹੜੀ ਹੈਗੇ ਆ ਹੁਣ ਕੀ ਉਪਰਾਲਾ ਕੀਤਾ ਜਾ ਰਿਹਾ ਦੁਬਾਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਵੱਲੋਂ ਇਸ ਸਮੇਂ-ਸਮੇਂ ਤੇ ਬਹੁਤ ਸਾਰੀਆਂ ਸੇਵਾਵਾਂ ਮੋਗਾ ਸ਼ਹਿਰ ਵਿੱਚ ਕੀਤੀਆਂ ਜਾਂਦੀਆਂ ਹਨ, ਜਿਵੇਂ ਕਿ ਐਂਬੂਲੈਂਸ ਸੇਵਾ ਹੈਗੀ, ਗੁਰੂ ਦੀ ਗੋਲਕ ਫ੍ਰੀ ਹਸਪੀਟਲ ਹੈਗੇ, ਪਾਤਸ਼ਾਹੀ ਰੱਥ ਹੈ ਜੋ ਸੁਸਾਇਟੀ ਵੱਲੋਂ ਚਲਾਏ ਜਾ ਰਹੇ ਆ। ਇਸ ਦੇ ਨਾਲ ਹੀ ਸੁਸਾਇਟੀ ਵੱਲੋਂ ਹਰ ਸਾਲ ਸਾਲਾਨਾ ਸਮਾਗਮ ਕੀਤਾ ਜਾਂਦਾ ਹੈ, ਜਿਹਦੇ ਵਿੱਚ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਕੀਤੇ ਜਾਂਦੇ ਹਨ। ਇਹਨਾਂ ਦੇ ਵਿੱਚ ਅਸੀਂ ਪਹਿਲਾਂ ਉਹਨਾਂ ਤੋਂ ਐਪਲੀਕੇਸ਼ਨਾਂ ਮੰਗਦੇ ਹਨ, ਜਿਵੇਂ ਇਸ ਵਾਰ ਸਾਡੇ ਕੋਲ ਵੀਹ ਦੇ ਕਰੀਬ ਐਪਲੀਕੇਸ਼ਨ ਆਈਆਂ ਸੀ। ਉਹਨਾਂ ਦੇ ਅਸੀਂ ਇਕੱਲੇ ਇਕੱਲੇ ਦੇ ਘਰ ਵਿੱਚ ਜਾ ਕੇ ਵ- ਅ, ਪੂਰੀ ਤਰ੍ਹਾਂ ਵੈਰੀਫਿਕੇਸ਼ਨ ਕੀਤੀ ਹੈ, ਕਿਸੇ ਦੀ ਉਮਰ ਦਾ ਫਿਕਰ ਨਾ ਹੋਵੇ, ਕਿਹੜਾ ਪਰਿਵਾਰ ਜ਼ਿਆਦਾ ਲੋੜਵੰਦ ਹੈ, ਉਹ ਸਾਰੀ ਜਾਣਕਾਰੀ ਇਕੱਠੀ ਕਰਕੇ ਫਿਰ ਉਹਦੇ ਵਿੱਚੋਂ ਅਸੀਂ ਸਾਰੀ ਟੀਮ ਨੇ ਉਹਦੇ ਵਿੱਚੋਂ ਗਿਆਰਾਂ ਕੇਸ ਹੈਗੇ ਜੋ ਨਾਮਜ਼ਦ ਕੀਤੇ ਹਨ। ਉਹ ਸਾਰਿਆਂ ਨੂੰ ਅਸੀਂ ਸੁਸਾਇਟੀ ਦੇ ਦਫ਼ਤਰ ਵਿਖੇ ਬੁਲਾਇਆ ਸ- ਹੋਇਆ ਅੱਜ ਅਤੇ ਪ੍ਰਵਾਨਗੀ ਪੱਤਰ ਉਹਨਾਂ ਨੂੰ ਦਿੱਤੇ ਜਾ ਰਹੇ ਹਨ ਕਿ ਉਹ ਪੱਚੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਗੁਰਦੁਆਰਾ ਬੀਬੀ ਕਾਹਨ ਕੌਰ ਵਿਖੇ ਉਹਨਾਂ ਦੇ ਆਨੰਦ ਕਾਰਜ ਕਰਵਾਏ ਜਾਣਗੇ, ਜਿੱਥੇ ਅੱਜ ਪ੍ਰਵਾਨਗੀ ਪੱਤਰ ਦਿੱਤੇ ਜਾ ਰਹੇ ਆ, ਨਾਲ ਹੀ ਉਹਨਾਂ ਨੂੰ ਅ, ਸੂਟ ਦਿੱਤੇ ਜਾਂਦੇ ਆ, ਜੋ ਕਿ ਉਹ ਸੁਹਾਗ ਜੋੜਾ ਅਸੀਂ ਉਹਨੂੰ ਕਹਿੰਦੇ ਆ ਕਿ ਸੁਹਾਗ ਜੋੜਾ ਪਹਿਨ ਕੇ ਅਤੇ ਉਸ ਪਰ ਅ, ਦਿਨ ਪਹੁੰਚਣਗੇ ਜੀ।
ਅ, ਪ੍ਰਧਾਨ ਜੀ, ਗੱਲ ਕਰੀਏ ਸੁਸਾਇਟੀ ਜਿਹੜੀ ਕਿ ਹੁਣ ਤੱਕ ਕਿੰਨੇ ਜਿਹੜੇ ਹੈਗੇ ਆ ਅ, ਗਰੀਬ ਕੰਨਿਆਂ ਦੇ ਵਿਆਹ ਕਰ ਚੁੱਕੀ ਹੈ?
ਹੁਣ ਤੱਕ ਸੁਸਾਇਟੀ ਵੱਲੋਂ ਢਾਈ ਸੌ ਦੇ ਕਰੀਬ ਆਨੰਦ ਕਾਰਜ ਕੀਤੇ ਜਾ ਚੁੱਕੇ ਆ। ਇਹ ਸੁਸਾਇਟੀ ਦਾ ਇੱਕੀਵਾਂ ਉਪ- ਉਪਰਾਲਾ ਹੈ ਜੀ। ਪਹਿਲਾ ਪ- ਉਪਰਾਲਾ ਦੋ ਹਜ਼ਾਰ ਇੱਕ ਵਿੱਚ ਹੋਇਆ ਸੀਗਾ ਅਤੇ ਸੁਸਾਇਟੀ ਨੂੰ ਇੱਕੀ ਇੱਕੀਵੀਂ ਇੱਕੀਵਾਂ ਸਾਲ ਹੋ ਚੱਲਾ ਜੀ ਇਹ ਸਮਾਗਮ ਕਰਦੇ ਕਰਦੇ।
ਫਿਰ ਇਹ- ਇਹਨਾਂ ਦੀ ਜਾਂਚ ਪੜਤਾਲ ਕਿਵੇਂ ਕੀਤੀ ਜਾਂਦੀ ਹੈ ਵੀ ਇਹ ਜ਼ਰੂਰਤਮੰਦ ਹੈ?
ਪਹਿਲਾਂ ਉਹਨਾਂ ਦੇ ਘਰਾਂ ਵਿੱਚ ਜਾਇਆ ਜਾਂਦਾ ਹੈ, ਸਾਡੀ ਸ- ਟੀਮ ਦੇ ਚਾਰ ਜਾਂ ਪੰਜ ਮੈਂਬਰ ਪਹੁੰਚਦੇ ਹਨ, ਅਲੱਗ ਵੱਖ-ਵੱਖ ਡਿਊਟੀਆਂ ਲਾਈਆਂ ਜਾਂਦੀਆਂ ਹਨ। ਪਹਿਲਾਂ ਪਰਿਵਾਰ ਨੂੰ ਦੇਖਿਆ ਜਾਂਦਾ ਹੈ ਕਿ ਉਹਨਾਂ ਦੀ ਇਨਕਮ ਦਾ ਸਾਧਨ ਕੀ ਹੈਗਾ ਜੀ ਅਤੇ ਉਹਨਾਂ ਦੇ ਕਿੰਨੇ ਕੁ ਜ- ਘਰ ਦੇ ਵਿੱਚ ਕਮਾਉਣ ਵਾਲੇ ਆ, ਘਰ ਦੀ ਕੰਡੀਸ਼ਨ ਕੀ ਹੈ, ਘਰ ਦੇ ਵਿੱਚ ਕੀ ਲੋੜਾਂ ਹੈਗੀਆਂ, ਉਹ ਸਾਰੇ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਫੈਸਲਾ ਲਿਆ ਜਾਂਦਾ ਜੀ।
ਜੇ ਗੱਲ ਕਰੀਏ ਹੁਣ ਕਿੰਨੀ ਤਰੀਕ ਨੂੰ ਜਿਹੜਾ ਹੈਗਾ ਅ, ਅ, ਆਨੰਦ ਕਾਰਜ ਹੋ ਰਹੇ ਨੇ ਤੇ ਕਿੰਨੀਆਂ ਜਿਹੜੀਆਂ ਇਹ ਲੜਕੀਆਂ ਦੇ ਹੋ ਰਹੇ ਨੇ, ਤੇ ਕੀ ਲੋਕਾਂ ਨੂੰ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਹੁਣ ਇਸ ਵਾਰ ਜੀ ਛ ਪੱਚੀ ਜਨਵਰੀ ਨੂੰ ਅ, ਗੁਰਦੁਆਰਾ ਬੀਬੀ ਕਾਹਨ ਕੌਰ ਵਿਖੇ ਗਿਆਰਾਂ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਹੋਣਗੇ। ਅਸੀਂ ਸਾਰੇ ਹੀ ਅ, ਸੰਗਤ ਨੂੰ ਇਸ ਅ, ਕਹਿਣਾ ਚਾਹੁੰਦੇ ਹਾਂ ਕਿ ਇਹੋ ਜਿਹੇ ਸਮਾਗਮਾਂ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰੋ। ਤੁਸੀਂ ਕਿਸੇ ਵੀ ਤਰੀਕੇ ਨਾਲ ਸਹਿਯੋਗ ਕਰ ਸਕਦੇ ਹੋ, ਸੂਟ, ਕੰਬਲ, ਬਿਸਤਰੇ ਜਾਂ ਮਾਈਕ ਤੌਰ 'ਤੇ। ਸੁਸਾਇਟੀ ਦਾ ਦਫ਼ਤਰ ਜੀ ਬਲਵੰਤ ਸਿੰਘ ਸੋਢੀ ਵਾਲੀ ਗਲੀ ਵਿੱਚ ਅ, ਨਿਊ ਸਿਵਲ ਲਾਈਨ ਵਿੱਚ ਮੋਗਾ ਵਿਖੇ ਹੈਗਾ, ਇੱਥੇ ਤੁਸੀਂ ਆ ਕੇ ਸਹਿਯੋਗ ਦੇ ਸਕਦੇ ਹੋ ਜੀ।